ਸ਼੍ਰੋਮਣੀ ਅਕਾਲੀ ਦਲ ਅਤੇ SGPC ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਹੈਗਾ, ਤਾਂ ਹੁਣ ਇੱਕ ਹੋਰ ਵੱਡੇ ਆਗੂ ਨੇ ਅਸਤੀਫਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਲਾਈ ਜਾ ਰਹੀ ਮੈਂਬਰਸ਼ਿਪ ਡਰਾਈਵ ਉੱਪਰ ਨਜ਼ਰ ਰੱਖਣ ਲਈ akal takht ਸਾਹਿਬ ਦੇ ਹੁਕਮਾਂ ਤੇ ਬਣੀ 7 ਮੈਂਬਰੀ ਕਮੇਟੀ ਦੇ ਇੱਕ ਹੋਰ ਮੈਂਬਰ ਨੇ ਕੁਰਸੀ ਛੱਡ ਦਿੱਤੀ ਹੈ। SGPC ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ 7 ਮੈਂਬਰੀ ਕਮੇਟੀ ਤੋਂ ਆਪਣਾ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਅੱਜ ਹੋਣ ਵਾਲੀ ਅਹਿਮ ਬੈਠਕ ਤੋਂ ਕੁਝ ਸਮਾਂ ਪਹਿਲਾਂ ਆਪਣੇ ਅਸਤੀਫੇ ਦਾ ਐਲਾਨ ਕਰਦਿਆਂ ਪੱਤਰ ਜਥੇਦਾਰ giani raghbir singh ਨੂੰ ਭੇਜਿਆ ਹੈ, ਜਿਸ ਵਿੱਚ ਉਹਨਾਂ ਨੇ ਆਪਣੇ ਅਸਤੀਫੇ ਦੇ ਕਈ ਕਾਰਨ ਸਪਸ਼ਟ ਕੀਤੇ ਨੇ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਸ਼੍ਰੀ akal takht ਸਾਹਿਬ ਦੇ ਜਥੇਦਾਰ ਨੂੰ ਸੰਬੋਧਨ ਕਰਦਿਆਂ ਲਿਖੇ ਪੱਤਰ ਵਿੱਚ ਆਪਣੇ ਅਸਤੀਫੇ ਦੇ ਕਾਰਨਾਂ ਨੂੰ ਸਪਸ਼ਟ ਕੀਤਾ ਹੈ। ਉਹਨਾਂ ਨੇ ਲਿਖਿਆ ਕਿ ਆਪ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤੇ ਨਜ਼ਰ ਰੱਖਣ ਲਈ 7 ਮੈਂਬਰੀ ਕਮੇਟੀ ਬਣਾਈ ਸੀ, ਜਿਸ ਵਿੱਚ ਦਾਸ ਨੂੰ ਵੀ ਮੈਂਬਰ ਨਾਮਜ਼ਦ ਕੀਤਾ ਗਿਆ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਲਿਖਿਆ ਕਿ ਕਮੇਟੀ ਦੀਆਂ 2 ਮੀਟਿੰਗਾਂ ਹੋ ਚੁੱਕੀਆਂ ਨੇ। ਪਹਿਲੀ ਬੈਠਕ ਪਟਿਆਲਾ ਤੇ ਦੂਜੀ ਚੰਡੀਗੜ੍ਹ ਦੇ ਵਿੱਚ ਹੋਈ ਹੈ। ਇਹਨਾਂ ਦੋਵੇਂ ਬੈਠਕਾਂ ਦੀ ਅਗਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ harjindersinghdhami ਨੇ ਕੀਤੀ ਹੈ। ਮੀਟਿੰਗ ਵਿੱਚ ਸਾਰੇ ਮੈਂਬਰ ਸਾਹਿਬਾਨਾਂ ਨੇ ਆਪਣੇ ਵਿਚਾਰ ਦਿੱਤੇ, ਪਰ ਕੋਈ ਆਖਰੀ ਫੈਸਲਾ ਨਹੀਂ ਹੋ ਸਕਿਆ, ਜਿਸ ਕਾਰਨ ਦੋਵੇਂ ਹੀ ਮੀਟਿੰਗਾਂ ਬੇਸਿੱਟਾ ਰਹੀਆਂ। ਹੁਣ ਪ੍ਰਧਾਨ harjindersinghdhami ਵੱਲੋਂ ਦੋਵੇਂ ਹੀ ਅਹੁਦਿਆਂ ਤੋਂ ਅਸਤੀਫਾ ਦਿੱਤਾ ਗਿਆ ਹੈ, ਜਿਸ ਕਾਰਨ ਪਟਿਆਲਾ ਵਿੱਚ ਰੱਖੀ ਗਈ ਮੀਟਿੰਗ ਤੋਂ ਪਹਿਲਾਂ ਇਹ ਸਪਸ਼ਟ ਨਹੀਂ ਕਿ ਹੁਣ ਮੀਟਿੰਗ ਦੀ ਪ੍ਰਧਾਨਗੀ ਕੌਣ ਕਰੇਗਾ। ਸ਼੍ਰੀ akal takht ਸਾਹਿਬ ਮੁਕੱਦਸ ਸਰਵਉੱਚ ਅਸਥਾਨ ਹੈ, ਜਿਸ ਦਾ ਅਦਬ, ਸਤਿਕਾਰ ਅਤੇ ਸਨਮਾਨ ਹਮੇਸ਼ਾ ਕਾਇਮ ਰਹਿਣਾ ਚਾਹੀਦਾ ਹੈ। ਪਰੰਪਰਾ ਅਤੇ ਮਰਿਆਦਾ ਕਾਇਮ ਰਹੇ। ਇਸ ਕਰਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਹਾਲਾਤਾਂ ਨੂੰ ਮੁੱਖ ਰੱਖਦਿਆਂ ਮੇਰੀ ਬੇਨਤੀ ਹੈ ਕਿ ਮੈਨੂੰ 7 ਮੈਂਬਰੀ ਕਮੇਟੀ ਤੋਂ ਫਾਰਗ ਕਰ ਦਿਓ ਜੀ, ਮੈਂ ਆਪਦਾ ਬਹੁਤ ਧੰਨਵਾਦੀ ਹੋਵਾਂਗਾ। ਤਾਂ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਹੈ। ਇਸ ਤੋਂ ਪਹਿਲਾਂ harjindersinghdhami ਵੀ ਆਪਣਾ ਅਸਤੀਫਾ ਦੇ ਚੁੱਕੇ ਨੇ SGPC ਦੇ ਪ੍ਰਧਾਨ ਦੇ ਅਹੁਦੇ ਤੋਂ ਤੇ ਜਿਹੜੀ 7 ਮੈਂਬਰੀ ਕਮੇਟੀ ਸੀ ਉੱਥੋਂ। ਤਾਂ ਹੁਣ ਲਗਾਤਾਰ ਅਸਤੀਫਿਆਂ ਦੀ ਝੜੀ ਬਹੁਤ ਕੁਝ ਬਿਆਨ ਕਰ ਰਹੀ ਹੈ ਕਿ ਆਖਰ ਇਹਨਾਂ ਆਗੂਆਂ ਉੱਤੇ ਕਿਸ ਦਾ ਪ੍ਰੈਸ਼ਰ ਹੈ, ਕਿਸ ਦਾ ਦਬਾਅ ਹੈ, ਜਿਸ ਕਰਕੇ ਇਹ ਆਪਣੀਆਂ ਅਹੁਦੇ ਛੱਡ ਕੇ ਪਾਸੇ ਹੋ ਰਹੇ ਨੇ। ਇਹ ਵੀ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਧਾਰਮਿਕ ਆਗੂ ਇਸ ਨੂੰ ਲੈ ਕੇ ਸ਼ੰਕਾ ਵੀ ਜ਼ਾਹਿਰ ਕਰ ਰਹੇ ਨੇ ਕਿ ਆਖਰ ਇਸੇ ਸਮੇਂ ਦੌਰਾਨ ਪੰਥ ਨੂੰ ਇਕਜੁੱਟ ਕਰਨ ਦੀਆਂ ਗੱਲਾਂ ਚੱਲ ਰਹੀਆਂ ਸੀ, ਪਰ ਹੁਣ ਜਿਹੜੀਆਂ ਕਮੇਟੀਆਂ ਨੇ ਉਹਦੇ ਮੈਂਬਰ ਹੀ ਇੱਧਰ ਉੱਧਰ ਥਿੜਕਣ ਲੱਗੇ ਨੇ ਤੇ ਫਿਰ ਅੱਗੇ SGPC ਤੇ ਅਕਾਲੀ ਦਲ ਦੀ ਅਗਵਾਈ ਕੌਣ ਕਰੇਗਾ, ਉਹਨੂੰ ਰਾਹ ਕੌਣ ਦਿਖਾਏਗਾ? ਵੱਡੇ ਸਵਾਲ ਜ਼ਰੂਰ ਉੱਠ ਰਹੇ ਨੇ, ਪਰ ਫਿਲਹਾਲ ਹਾਲਾਤ ਠੀਕ ਨਹੀਂ ਹੈਗੇ। ਇਹ ਵੀ ਦੱਸ ਦਈਏ ਕਿ ਅੱਗੇ ਹੋਰ ਵੀ ਸੰਭਾਵਨਾ ਹੈ ਕਿ ਕੁਝ ਹੋਰ ਆਗੂ ਵੀ ਅਸਤੀਫਾ ਦੇ ਸਕਦੇ ਨੇ, ਪਰ ਇਹਨਾਂ ਦਾ ਸਪਸ਼ਟ ਕਾਰਨ ਹਜੇ ਨਿਕਲ ਕੇ ਸਾਹਮਣੇ ਨਹੀਂ ਆਇਆ ਹੈਗਾ ਕਿ ਆਖਰ ਅਸਤੀਫਾ ਕਿਉਂ ਦਿੱਤਾ ਗਿਆ ਹੈ। ਤਾਂ ਜਿੰਨੇ ਵੀ ਕਾਰਨ ਸੀਗੇ ਆਪਣੇ ਤੌਰ ਤੇ ਉਹਨਾਂ ਨੇ ਬਿਆਨ ਕੀਤੇ ਨੇ, ਪਰ ਅੰਦਰੂਨੀ ਚੀਜ਼ਾਂ ਨਿਕਲਣਗੀਆਂ, ਸਮਾਂ ਲੱਗੇਗਾ ਜਦੋਂ ਕਿ ਇਹ ਹਾਲਾਤ ਕਿਉਂ ਬਣੇ, ਕੀ ਕੀ ਇਹਦੇ ਪਿੱਛੇ ਕਾਰਨ ਨੇ, ਉਹ ਵੀ ਖੁਲਾਸੇ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ। ਪਰ ਇਹਨਾਂ ਹਾਲਾਤਾਂ ਦੇ ਕਾਰਨ SGPC ਤੇ ਅਕਾਲੀ ਦਲ ਦੀਆਂ ਮੁਸ਼ਕਲਾਂ ਜ਼ਰੂਰ ਵਧੀਆਂ ਨੇ, ਕਿਉਂਕਿ ਵਿਰੋਧੀਆਂ ਨੂੰ ਇਹਨਾਂ ਖਿਲਾਫ ਮੁੱਦੇ ਚੁੱਕਣ ਦਾ, ਸਵਾਲ ਚੁੱਕਣ ਦਾ ਮੌਕਾ ਮਿਲ ਚੁੱਕਿਆ ਹੈ। ਪਰ ਹੁਣ ਹਾਲਾਤਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕੀ ਰਹਿੰਦੇ ਨੇ, ਇਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ। giani raghbir singh ਵੀ ਵਾਪਸ ਆ ਚੁੱਕੇ ਨੇ, ਉਹ ਵੀ ਕਿਤੇ ਨਾ ਕਿਤੇ ਇਹਦੇ ਉੱਤੇ ਵਿਚਾਰ ਕਰਨਗੇ, ਇਹਦੇ ਬਾਰੇ ਕੋਈ ਹੁਕਮ ਅੱਗੇ ਨਵਾਂ ਜਾਰੀ ਕਰ ਸਕਦੇ ਨੇ, ਕਿਉਂਕਿ ਉਹਨਾਂ ਵੱਲੋਂ ਪਹਿਲਾ ਹੁਕਮ ਜਾਰੀ ਕੀਤਾ ਗਿਆ ਸੀ, ਕਮੇਟੀਆਂ ਬਣਾਈਆਂ ਗਈਆਂ ਸੀ, ਪਰ ਉਹਨਾਂ ਹੁਕਮਾਂ ਦੀ ਵੀ ਪਾਲਣਾ ਨਹੀਂ ਹੋ ਰਹੀ। ਉਹਨਾਂ ਦੇ ਹੁਕਮਾਂ ਨੂੰ ਛਿੱਕੂ ਤੇ ਟੰਗਿਆ ਜਾ ਰਿਹਾ ਹੈ। ਤੇ ਅੱਗੇ ਉਹ ਵੀ ਉਹਨਾਂ ਨੇ ਆਪਣਾ ਦਰਦ ਵੀ ਬਿਆਨ ਕੀਤਾ ਸੀ, ਜੋ ਉਹਨਾਂ ਦੇ ਮਨ ਦੀ ਭਾਵਨਾ ਸੀ ਉਹ ਵੀ ਬਿਆਨ ਕਰ ਚੁੱਕੇ ਨੇ ਕਿ ਸਾਡੇ ਹੁਕਮਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਜੋ ਕਿ ਪੰਥ ਲਈ ਠੀਕ ਨਹੀਂ ਹੈਗਾ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸਿੱਖਾਂ ਦੀ ਸਭ ਤੋਂ ਉੱਚੀ ਸੰਸਥਾ ਮੰਨਿਆ ਜਾਂਦਾ ਹੈ, ਸਰਵਉੱਚ ਸਥਾਨ ਮੰਨਿਆ ਜਾਂਦਾ ਹੈ ਸ਼੍ਰੀ akal takht ਸਾਹਿਬ, ਤਾਂ ਜੇਕਰ ਕੋਈ ਫੈਸਲਾ ਦੇਵੇਗਾ, ਜੇਕਰ ਕੋਈ ਅਗਵਾਈ ਕਰੇਗਾ, ਜੇਕਰ ਕੋਈ ਹੁਕਮ ਦੇਵੇਗਾ ਤੇ ਉਹ akal takht ਸਾਹਿਬ ਹੀ ਦੇ ਸਕਦਾ ਹੈ। ਤਾਂ ਹੁਣ ਸਭ ਦੀਆਂ ਨਜ਼ਰਾਂ akal takht ਸਾਹਿਬ ਦੇ ਜਥੇਦਾਰ giani raghbir singh ਤੇ ਟਿਕੀਆਂ ਹੋਈਆਂ ਨੇ ਕਿ ਜੋ ਕੁਝ ਹਾਲਾਤ ਚੱਲ ਰਹੇ ਨੇ, ਭਾਵੇਂ SGPC ਦੇ ਪ੍ਰਧਾਨ ਦਾ ਅਸਤੀਫਾ, ਭਾਵੇਂ 7 ਮੈਂਬਰੀ ਕਮੇਟੀ ਦੇ ਵਜੋਂ ਅਸਤੀਫੇ, ਇਹਨਾਂ ਅਸਤੀਫਿਆਂ ਤੋਂ ਬਾਅਦ ਉਹ ਕੀ ਡਾਇਰੈਕਸ਼ਨ ਅੱਗੇ ਇਹਨਾਂ ਨੂੰ ਕਰਨਗੇ। ਜੋ ਇਜਾਜ਼ਤ, ਧੰਨਵਾਦ।